ਇੱਕ ਇਹਨਾਂ ਦਾ ਜਿਹੜੇ ਸਾਰਿਆਂ ਦਾ ਉਸ ਦਿਨ ਦੀ ਜੋ ਅਸੀਂ ਸ਼ੀਲਕ ਲੈ ਰਹੇ, ਇੱਕ ਤਾਂ ਇਹਦੀ ਗਿਰਦਾਵਰੀ ਹੋ ਗਈ ਕਿ ਜਿੰਨੇ ਵੀ ਜ਼ਿਮੀਂਦਾਰ ਉਹਨਾਂ ਉਹਨਾਂ ਨੂੰ ਉਹਨਾਂ ਨੂੰ ਮਿਲੇ ਉਹਨਾਂ ਨੂੰ ਮਿਲੇ ਜਿਹੜੇ ਕਾਸ਼ਤਕਾਰ ਆ। ਮੈਂ ਇਹਦਾ ਕਿਉਂਕਿ ਪਹਿਲਾਂ ਤੇ ਇਹ ਹੁਣ ਦੋ ਨਦੀਆਂ, ਦੋ ਦਰਿਆ ਇਕੱਠੇ ਹੁੰਦੇ ਆ, ਅੱਗੇ ਸਿੱਧੇ ਆਣ ਕੇ ਡਿੱਗਦੇ ਸੀ, ਪਾਕਿਸਤਾਨ ਨੂੰ ਚਲੇ ਜਾਂਦੇ। ਪਰ ਜਦੋਂ ਤੋਂ ਆਪਾਂ ਨਹਿਰਾਂ ਬਣਾਈਆਂ, ਹੁਣ ਉਹ ਸਾਰਾ ਏਰੀਆ ਜਿਹੜਾ ਹੈਗਾ ਉਹਦੇ ਵਿੱਚ ਪਾਣੀ ਨੂੰ ਆਪਾਂ ਰੋਕਦੇ ਆ। ਆਹ ਏਰੀਆ ਜਿਹਨੂੰ ਆਪਾਂ ਕਹਿੰਦੇ ਕਿ ਇਹਦੇ ਵਿੱਚ ਪਾਣੀ ਬਹੁਤ ਹਾਂ ਤਾਂ ਜਿਹੜਾ ਆ ਆ ਹਾਲਤ ਹੈ, ਇਹੋ ਹੀ ਹਾਲਤ ਕਾਲੀ ਬੇਈਂ ਦੀ ਸੀ, ਉਹਦਾ ਦਰਿਆ ਨਾਲੋਂ ਕਨੈਕਸ਼ਨ ਟੁੱਟਾ ਹੋਇਆ ਸੀ।
ਪੱਚੀ ਸੌ ਦੀ ਆਬਾਦੀ ਦਾ ਇੱਕ ਏਰੀਆ ਆਈਲੈਂਡ ਬਣ ਗਿਆ।
ਇਹਦਾ ਵੀ ਜਦੋਂ ਹੁਣ ਦਰਿਆ ਪਾਣੀ ਆਉਂਦਾ, ਨਾਲ ਇਹਦੇ ਗਾਰ ਲੈ ਕੇ ਆਉਂਦਾ, ਪਾਣੀ ਤੇ ਨਹਿਰਾਂ ਲਈ ਅੱਗੇ ਚੱਲ ਜਾਂਦਾ। ਜਿਹੜੀ ਉਹ ਗਾਰ ਆ ਅੱਗੇ ਡੀਸਿਲਟਿੰਗ ਹੋਣ ਵਾਲਾ, ਕਿਉਂਕਿ ਇਹਦੇ ਵਿੱਚ ਮਿੱਟੀ ਇੰਨੀ ਜੰਮੀ ਹੈ ਕਿ ਇਹਦਾ ਪਾਣੀ ਲਈ ਏਰੀਆ ਰਹਿ ਨਹੀਂ ਗਿਆ। ਅੜਤਾਲੀ ਵਰਗ ਕਿਲੋਮੀਟਰ ਏਰੀਆ ਇਹਦਾ ਪਾਣੀ ਦਾ, ਉਹ ਸਾਰਾ ਸਿਲਟ ਨਾਲ ਭਰ ਗਿਆ। ਸੋ ਜੇ ਡੀਸਿਲਟਿੰਗ ਹੋ ਜਾਏ ਤੇ ਤਾਂ ਜਿਹੜਾ ਹੈਗਾ ਲੋਕਾਂ ਨੂੰ ਵੱਡੀ ਰਾਹਤ।
ਤੇ ਇਹਦਾ ਕੋਈ ਹੱਲ ਕਰਨ ਵਾਸਤੇ ਮੈਂ ਇੰਜੀਨੀਅਰਾਂ ਦੀ ਡਿਊਟੀ ਅੱਜ ਲਾਈ ਹੈ ਕਿ ਜਾਂ ਤਾਂ ਨਹਿਰਾਂ ਕਰੀਏ ਇੱਧਰ ਉੱਧਰ, ਜਾਂ ਇਹਦੇ ਚੋਂ ਕੋਈ ਸਕੇਪ ਰੂਟ ਕੱਢੀਏ, ਜਾਂ ਕੁਝ ਵੀ ਕਰੀਏ, ਤਾਂ ਕਿ ਹਰ ਵਾਰ ਆਪਾਂ ਆਪਣੀ ਕਿਸਮਤ 'ਚ ਨਾ ਮੰਨੀਏ ਨਾ ਕਿ ਸਾਡੀ ਕਿਸਮਤ 'ਚ ਤਾਂ ਹੜ੍ਹ ਹੀ ਲਿਖੇ ਨੇ ਬਸ। ਸਾਡੇ ਵੀ ਘੱਗਰ ਹੈ, ਸਾਡੇ ਇਲਾਕੇ 'ਚ ਘੱਗਰ ਹੈ, ਮਤਲਬ ਹੀ ਮੰਨ ਲਿਆ ਲੋਕਾਂ ਨੇ ਵੀ ਘੱਗਰ ਵਾਲੇ ਇਲਾਕੇ ਵਾਲਿਆਂ ਕਿਸਮਤ 'ਚ ਹੀ ਹੜ੍ਹ ਲਿਖੇ ਨੇ ਬਸ। ਸੋ ਇਦਾਂ ਦਾ ਨਹੀਂ, ਕਿਸਮਤਾਂ ਬਦਲਣੀਆਂ ਸਰਕਾਰਾਂ ਦਾ ਕੰਮ ਹੁੰਦਾ। ਸੋ ਅਸੀਂ ਤੁਹਾਡੇ ਨਾਲ ਖੜਾਂਗੇ। ਕੋਈ ਕਿਸੇ ਕਿਸਮ ਦਾ ਨੁਕਸਾਨ ਹੋਇਆ ਫਸਲਾਂ ਦਾ, ਮੈਂ ਸਪੈਸ਼ਲ ਗਰਦੌਰੀ ਦਾ ਡੀਸੀ ਸਾਹਿਬ ਨੂੰ ਆਰਡਰ ਦਿੱਤਾ। ਸਪੈਸ਼ਲ ਗਰਦੌਰੀ ਕੀ ਹੁੰਦੀ ਹੈ? ਜਿਹੜੀ ਕੱਲੀ ਗਰਦੌਰੀ ਹੁੰਦੀ ਹੈ, ਉਹ 'ਚ ਫਸਲਾਂ ਦਾ ਨੁਕਸਾਨ ਹੁੰਦਾ, ਉਹ ਉਹਨੂੰ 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 ਗਿਣਦੇ ਆ। ਸਪੈਸ਼ਲ ਗਰਦੌਰੀ 'ਚ ਪਸ਼ੂਆਂ ਦਾ ਵੀ, ਕੋਈ ਪਸ਼ੂਆਂ ਵਾਲਾ ਬਾੜਾ ਢਹਿ ਗਿਆ ਕਿਸੇ ਦਾ, ਕੋਈ ਮੱਝਾਂ ਰੱਖੀਆਂ ਸੀ ਉਹਨਾਂ 'ਚੋਂ, ਸਪੈਸ਼ਲ ਗਰਦੌਰੀ ਦਾ ਮੈਂ ਆਰਡਰ ਦਿੱਤਾ ਔਰ ਬੜੀ ਜਲਦੀ ਤੁਹਾਨੂੰ ਉਹ ਮੁਆਵਜ਼ਾ ਵੀ ਮਿਲ ਜੂਗਾ।